ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਜੀ, ਬਾਬਾ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਆ ਪਾਤਸ਼ਾਹ, ਜਿਹੜਾ ਅਸੀਂ ਜਾਤਾਂ ਪਾਤਾਂ ਦੇ ਉੱਤੇ ਬਚਨ ਬਿਲਾਸ ਕੀਤਾ, ਉਹਦਾ ਮੁੱਖ ਮੁੱਦਾ ਜਿਹੜਾ ਸੀ ਬੋਲਣ ਦਾ, ਸਾਡੇ ਆਪਣੇ ਸਿੰਘਾਂ ਦੇ ਵਿੱਚ ਜਾਤੀਵਾਦ, ਉੱਚੀ ਜਾਤ, ਨੀਵੀਂ ਜਾਤ ਦਾ ਕਲੇਸ਼ ਸ਼ੁਰੂ ਹੋਇਆ। ਅਸੀਂ ਉਹ ਨਿਬੇੜਿਆ ਗੁਰਬਾਣੀ ਦੇ ਮੁਤਾਬਕ, ਗੁਰਬਾਣੀ ਕੀ ਮੰਨਦੀ ਆ ਜਾਤਾਂ ਪਾਤਾਂ ਨੂੰ। ਉਦੋਂ ਬਾਅਦ ਅਸੀਂ ਦੇਖਿਆ ਇੰਟਰਨੈਟ ਦੇ ਉੱਤੇ ਇਹ ਮੁੱਦਾ ਚੱਲ ਰਿਹਾ। ਪਹਿਲਾਂ ਵੀ ਆਪਾਂ ਕੋਸ਼ਿਸ਼ ਕੀਤੀ, ਪਹਿਲਾਂ ਵੀ ਜਿਹੜੇ ਸਿੰਘ ਵਿਚਰਦੇ ਆ, ਇੰਟਰਨੈਟ ਤੇ ਵੀ ਸਾਡਾ ਬੋਲਿਆ ਹੋਇਆ ਜਾਤਾਂ ਪਾਤਾਂ ਦੇ ਖਿਲਾਫ ਕਿ ਇਸ ਚੀਜ਼ ਨੂੰ ਖਤਮ ਕਰੋ, ਬਾਟਾ ਇੱਕ ਕਰੋ, ਤੁਹਾਡੇ ਜਿਹੜੇ ਵੀ ਕਾਰਨ ਹੋਣ ਬਾਟੇ ਅਲੱਗ ਕਰਨ ਦੇ, ਠੀਕ ਹੈ ਜੀ। ਹੁਣ ਇਸ video ਤੋਂ ਹੀ ਬਾਬਾ ਜੀ ਆਪਾਂ ਬਹੁਤ ਸੋਚ ਸਮਝ ਕੇ ਜੇ ਆਪਾਂ ਦੇਖੀਏ ਨਾ, ਜਿਹੜੀ ਗੱਲ ਅਸੀਂ ਕਹੀ ਆ ਬਈ ਬੁੱਢੇ ਦਲ ਦੇ ਵਿੱਚੋਂ ਅਸੀਂ ਸੁਣਿਆ ਕਿ ਭਾਈ ਚੌਥੇ ਪੌੜੇ ਵਾਲਿਆਂ ਨੇ ਗਦਾਰੀ ਕੀਤੀ, ਮੁਗਲਾਂ ਨਾਲ ਰਲ ਗਏ, ਈਨ ਮੰਨ ਲਈ। ਇੱਕ ਇਹ ਸਟੋਰੀ ਹੋ ਗਈ, ਠੀਕ ਹੈ ਜੀ। ਜਿੰਨੇ ਸਿੰਘ ਆ ਇੱਥੇ ਓਨੀਆਂ ਸਟੋਰੀਆਂ ਆ। ਅਸੀਂ ਬਾਬਾ ਜੀ ਇਸ ਮੁੱਦੇ ਨੂੰ ਹਾਈਲਾਈਟ ਕੀਤਾ, ਇਹ ਲੋਕਾਂ ਦੀ ਨਜ਼ਰ ਦੇ ਵਿੱਚ ਆਵੇ ਇਹ ਮੁੱਦਾ, ਸਾਡਿਆਂ ਸਿੰਘਾਂ ਦੀਆਂ ਨਜ਼ਰਾਂ ਦੇ ਵਿੱਚ ਇਹ ਮੁੱਦਾ ਆਵੇ ਤੇ ਅਸੀਂ ਇਹਦੇ ਉੱਤੇ ਕੋਈ ਸਟੈਂਡ ਲਈਏ, ਇਸ ਚੀਜ਼ ਨੂੰ ਖਤਮ ਕਰੀਏ, ਇਹ ਕੋਹੜ ਆਪਣੇ ਗਲੋਂ ਲਾਹੀਏ ਆਪਾਂ। ਉਹ ਜਿਹੜੀ ਉਹ ਸਟੋਰੀ ਉਹਨਾਂ ਨੇ ਸਾਨੂੰ ਸੁਣਾਈ, ਅਸੀਂ ਉਹ ਪਹਿਲਾਂ ਉਹ ਸਟੋਰੀ ਦੱਸੀ, ਫਿਰ ਉਹਦੇ ਤੇ ਗੁਰਬਾਣੀ ਦਾ ਪ੍ਰਤੀਕਰਮ ਤਾਂ ਹਜੇ ਦੇਣਾ ਬਾਕੀ ਸੀ। ਉਹ ਪਹਿਲਾਂ ਹੀ ਬਾਬਾ ਜੀ ਉਹ ਕਲਿੱਪ ਤੁਹਾਡੇ ਕੋਲ ਪਹੁੰਚ ਗਿਆ। ਅਸੀਂ video ਲਾਈਵ ਕਰਨਾ ਸੀ ਪੂਰਾ, 1-1.5 ਘੰਟਾ ਲਾਈਵ ਅਸੀਂ ਸੀ ਵੀ 1-1.5 ਘੰਟਾ ਇਸ ਮੁੱਦੇ ਤੇ ਬੋਲਣਾ ਪਊਗਾ, ਸਾਰੇ ਸਿੰਘਾਂ ਤੱਕ ਪਹੁੰਚ ਜਾਊਗਾ ਤੇ ਸਾਰੇ ਸਿੰਘ ਇਸ ਬਚਨ ਨੂੰ ਮੰਨਣਗੇ ਤੇ ਜਾਤ ਪਾਤ ਦਾ ਜਿਹੜਾ ਗਲ ਗਲਾਵਾਂ ਪਾਇਆ ਹੋਇਆ ਉਹਨੂੰ ਲਾਹ ਕੇ ਸਿੱਟਣਗੇ। ਆਪਾਂ ਇੱਕ ਮੁੱਠ ਹੋਵਾਂਗੇ। ਗੁਰਬਾਣੀ ਦੀ ਜਿਹੜੀ ਗੁਰਬਾਣੀ ਸਾਨੂੰ ਏਕਤਾ ਦੇ ਰਹੀ ਆ, ਉਸ ਏਕਤਾ ਨੂੰ ਲੈ ਕੇ ਅੱਗੇ ਆਪਾਂ ਚੱਲਾਂਗੇ, ਪੰਥ ਦੀ ਚੜ੍ਹਦੀ ਕਲਾ ਹੋਊਗੀ। ਬਾਬਾ ਜੀ, ਜੇ ਕੋਈ ਹੋਰ ਸਾਡੀ ਕੋਈ ਗਲਤੀ ਅੱਗੇ ਪਿੱਛੇ ਦੀ ਕੋਈ ਹੋਵੇ, ਉਹਦੀ ਸਜ਼ਾ ਬਾਬਾ ਜੀ ਤੁਸੀਂ ਦੇਣੀ ਚਾਹੋ, ਫੌਜ ਅਸੀਂ ਉੱਥੇ ਪਹੁੰਚਾਂਗੇ। ਜਿਹੜੀ ਸਜ਼ਾ ਬਾਬਾ ਜੀ ਤੁਸੀਂ ਦੇਣੀ ਹੋਊਗੀ ਸਾਨੂੰ ਮਨਜ਼ੂਰ ਆ, ਪਰ ਪਾਤਸ਼ਾਹ ਇਸ ਤਰ੍ਹਾਂ ਨਾ ਕਰੋ ਕਿ ਉਹ ਇੱਕ ਛੋਟੇ ਜਿਹੇ ਕਲਿੱਪ ਤੋਂ ਲੈ ਕੇ, ਅਸੀਂ ਤਾਂ ਪਿੱਛੇ 2 ਸਾਲ ਤੋਂ ਬਾਬਾ ਜੀ ਮੋਰਚਾ ਲਾਇਆ ਹੋਇਆ, 2 ਸਾਲ ਤੋਂ ਜਾਤ ਪਾਤ ਦੇ ਖਿਲਾਫ ਪ੍ਰਚਾਰ ਕਰ ਰਹੇ ਹਾਂ, 2 ਸਾਲ ਤੋਂ ਖਿਲਾਫ ਪ੍ਰਚਾਰ ਕਰ ਰਹੇ ਜਾਤਾਂ ਪਾਤਾਂ ਦੇ, ਸਿੰਘਾਂ ਨੂੰ ਸਮਝਾ ਰਹੇ ਹਾਂ ਗੁਰਬਾਣੀ ਆਹ ਕਹਿ ਰਹੀ ਆ, ਤੁਸੀਂ ਜਿਹੜੀਆਂ ਸੰਸਾਰ ਦੀਆਂ ਮਾਨਿਅਤਾ ਉਹਨੂੰ ਛੱਡ ਦਿਓ। ਅਸੀਂ ਬਾਬਾ ਜੀ ਫਿਰ video ਜਿੱਲੇ ਉਹ ਸ਼ੁਰੂ ਕੀਤੀ, ਅਸੀਂ ਉਹਦੇ ਵਿੱਚ ਸ਼ਬਦ ਵਰਤੇ ਕਿ ਇੱਕ ਰਹਿਤ ਆ, ਇੱਕ ਮਰਿਆਦਾ ਆ। ਇਹ ਜਿਹੜਾ ਬਾਟਾ ਵੱਖ ਕੀਤਾ ਗਿਆ, ਇਹ ਮਰਿਆਦਾ ਬਣਾਈ ਗਈ। ਮਰਿਆਦਾ ਲਈ ਥੈਂ ਨਹੀਂ ਹੈ ਪੰਥ ਦੇ ਵਿੱਚ ਕੋਈ ਵੀ, ਰਹਿਤ ਵਾਸਤੇ ਆ, ਜਿਹੜੀ ਸਦੀਵੀ ਰਹਿਤ ਆ। ਇਸ ਕਰਕੇ ਬਾਬਾ ਜੀ ਭੁੱਲਾਂ ਚੁੱਕਾਂ ਦੀ ਖਿਮਾ। ਪਾਤਸ਼ਾਹ, ਐਦਾਂ ਮੈਨੂੰ ਟਾਰਗੇਟ ਨਾ ਕੀਤਾ ਜਾਵੇ। ਅਸੀਂ ਜਾਤਾਂ ਪਾਤਾਂ ਫੈਲਾਉਣ ਵਾਲੇ ਨਹੀਂ, ਖਤਮ ਕਰਨ ਵਾਲੇ ਆ। ਹੋਰ ਕਿਸੇ ਗੱਲ ਦੀ ਕੋਈ ਗੱਲਬਾਤ ਹੋਵੇ, ਕਿਸੇ ਨੂੰ ਵੀ, ਚੜ੍ਹਦੀ ਕਲਾ, ਜਿੱਥੇ ਆਪ ਜੀ ਹੁਕਮ ਕਰੋਗੇ ਆਪਾਂ ਹਾਜ਼ਰ ਹਾਂ। ਬਾਬਾ ਜੀ, ਪੰਥ ਤੋਂ ਨਹੀਂ ਭੱਜਦੇ।
ਪੰਥ ਤੋਂ ਭੱਜਿਆ ਨਹੀਂ ਸਰਨਾ ਹੈਗਾ, ਸਾਡਾ ਨਹੀਂ ਪੰਥ ਤੋਂ ਭੱਜਿਆ ਸਰਨਾ, ਸਾਡਾ ਪੰਥ ਹੀ ਸਭ ਕੁਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।